ਨਾਲ ਅਸੀਂ ਆ ਜਿਵੇਂ ਆ ਹੁਣ ਆ ਬਾਰਡਰ ਦੇ ਕੋਲ ਦੀ ਜਿਹੜੀ ਤਾਰ ਲੱਗੀ ਹੋਈ ਹੈ, ਇੱਥੋਂ ਦੀ ਆਏ ਆ। ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ, ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਹੇਠਾਂ ਹੋ ਗਿਆ ਉਦੋਂ ਬਹੁਤ ਤਕਲੀਫਾਂ ਆਉਣੀਆਂ ਵੀ ਫਸਲ ਬੀਜਣ ਲਈ। ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ, ਐਦਾਂ ਦੀਆਂ ਚੀਜ਼ਾਂ, ਜਿਵੇਂ ਤੁਸੀਂ ਬੰਨ੍ਹ ਦੇ ਉਰਲੇ ਪਾਸੇ ਮਿੱਟੀ ਦੀ ਲੋੜ ਹੈ। ਤੇ ਇੱਕ ਉਹ ਗੱਲ ਕਰਦੇ ਸੀਗੇ ਸਨੇਕ ਬਾਈਟ ਵਾਲਾ ਕਿਹੜਾ ਪਾਊਡਰ, ਕਾਰਬੋਲਿਕ ਐਸਿਡ, ਵੀ ਜਿਹੜੇ ਘਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇੜੇ ਸੱਪ ਨਹੀਂ ਆਉਂਦੇ।
Carbolic acid.
ਵੀ ਉਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਜਾਂ ਮੱਛਰਦਾਨੀਆਂ ਹੋਰ ਉੱਦਾਂ ਦੀਆਂ ਚੀਜ਼ਾਂ ਵੀ ਲਿਆਂਦੀਆਂ ਜਾਣ, ਹਨਾ। ਖਾਲੀ ਗੱਟੇ, ਜਿਵੇਂ ਅੱਜ ਅਸੀਂ ਖਾਲੀ ਗੱਟੇ ਲਏ ਸੀ, ਉਹ ਕਹਿੰਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ, ਵੀ ਇੱਥੇ ਮਿੱਟੀ ਆਲੇ ਦੁਆਲੇ ਤਕਰੀਬਨ ਪਾਣੀ ਹੈ। ਪਰ ਮਨ ਬਹੁਤ ਬਹੁਤ ਮਨ ਦੁਖੀ ਹੋਇਆ ਵੀ ਘਰ ਛੱਤਾਂ ਤੇ ਸਮਾਨ ਰੱਖਿਆ, ਘਰੇ ਹੈ ਨਹੀਂ ਗੇ ਰੱਖ ਕੇ ਕਿਤੇ, ਹੁਣ ਉੱਥੇ ਰਹਿ ਨਹੀਂ ਸਕਦੇ, ਉਹ ਸਕੂਲ 'ਚ ਬੈਠੇ, ਉੱਥੇ ਅਸੀਂ ਗਏ ਸੀ।
ये पोस्ट के पास थोड़ा बंद करना। पोस्ट आ गया ना, इसका थोड़ा वीडियो बंद।
ਪਰ ਵੀ ਧੰਨ ਜਿਹੜੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ, ਉਹ ਚੜ੍ਹਦੀ ਕਲਾ 'ਚ ਹੀ ਆ। ਔਰ ਰਾਜਸਥਾਨ ਤੋਂ ਵੀਰੇ ਆਏ ਹੋਏ ਸੀ ਆਲੇ ਦੁਆਲਿਓਂ, ਵੀ ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ। ਆ ਨਾਲ ਅਸੀਂ ਆ ਜਿਵੇਂ ਆ ਹੁਣ ਆ ਬਾਰਡਰ ਦੇ ਕੋਲ ਦੀ ਜਿਹੜੀ ਤਾਰ ਲੱਗੀ ਹੋਈ ਹੈ, ਇੱਥੋਂ ਦੀ ਆਏ ਆ। ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ, ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਹੇਠਾਂ ਹੋ ਗਿਆ ਉਦੋਂ ਬਹੁਤ ਤਕਲੀਫਾਂ ਆਉਣੀਆਂ ਵੀ ਫਸਲ ਬੀਜਣ ਲਈ। ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ, ਐਦਾਂ ਦੀਆਂ ਚੀਜ਼ਾਂ, ਜਿਵੇਂ ਤੁਸੀਂ ਬੰਨ੍ਹ ਦੇ ਉਰਲੇ ਪਾਸੇ ਮਿੱਟੀ ਦੀ ਲੋੜ ਹੈ। ਤੇ ਇੱਕ ਉਹ ਗੱਲ ਕਰਦੇ ਸੀਗੇ ਸਨੇਕ ਬਾਈਟ ਵਾਲਾ ਕਿਹੜਾ ਪਾਊਡਰ, ਕਾਰਬੋਲਿਕ ਐਸਿਡ, ਵੀ ਜਿਹੜੇ ਘਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇੜੇ ਸੱਪ ਨਹੀਂ ਆਉਂਦੇ।
Carbolic acid.
ਵੀ ਉਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਜਾਂ ਮੱਛਰਦਾਨੀਆਂ ਹੋਰ ਉੱਦਾਂ ਦੀਆਂ ਚੀਜ਼ਾਂ ਵੀ ਲਿਆਂਦੀਆਂ ਜਾਣ, ਹਨਾ। ਖਾਲੀ ਗੱਟੇ, ਜਿਵੇਂ ਅੱਜ ਅਸੀਂ ਖਾਲੀ ਗੱਟੇ ਲਏ ਸੀ, ਉਹ ਕਹਿੰਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ, ਵੀ ਇੱਥੇ ਮਿੱਟੀ ਆਲੇ ਦੁਆਲੇ ਤਕਰੀਬਨ ਪਾਣੀ ਹੈ। ਪਰ ਮਨ ਬਹੁਤ ਬਹੁਤ ਮਨ ਦੁਖੀ ਹੋਇਆ ਵੀ ਘਰ ਛੱਤਾਂ ਤੇ ਸਮਾਨ ਰੱਖਿਆ, ਘਰੇ ਹੈ ਨਹੀਂ ਗੇ ਰੱਖ ਕੇ ਕਿਤੇ, ਹੁਣ ਉੱਥੇ ਰਹਿ ਨਹੀਂ ਸਕਦੇ, ਉਹ ਸਕੂਲ 'ਚ ਬੈਠੇ, ਉੱਥੇ ਅਸੀਂ ਗਏ ਸੀ।
ये पोस्ट के पास थोड़ा बंद करना। पोस्ट आ गया ना, इसका थोड़ा वीडियो बंद।
ਪਰ ਵੀ ਧੰਨ ਜਿਹੜੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ, ਉਹ ਚੜ੍ਹਦੀ ਕਲਾ 'ਚ ਹੀ ਆ। ਔਰ ਰਾਜਸਥਾਨ ਤੋਂ ਵੀਰੇ ਆਏ ਹੋਏ ਸੀ ਆਲੇ ਦੁਆਲਿਓਂ, ਵੀ ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ।